ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਬਰੋਕਲੀ ਦੀ ਸਬਜ਼ੀ। ਬਰੋਕਲੀ ਦੀ ਸਬਜ਼ੀ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਰਿਕੁਐਸਟ ਹੈ ਕਿ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਇੱਕ ਫੁੱਲ ਆਪਾਂ ਬਰੋਕਲੀ ਦਾ ਲਿਆ ਸੀਗਾ। ਇਹਨੂੰ ਆਪਾਂ ਇਸ ਤਰ੍ਹਾਂ ਹੁਣ ਦੋ ਦੋ ਪੀਸਾਂ ਦੇ ਵਿੱਚ ਕੱਟ ਲਿਆ। ਕੱਟ ਕੇ ਦੋ ਤਿੰਨ ਵਾਰੀ ਆਪਾਂ ਪਾਣੀ ਦੇ ਨਾਲ ਧੋ ਵੀ ਲਿਆ ਗਾ। ਗੋਭੀ ਦੇ ਵਿੱਚ ਪਾ ਦਾਂਗੇ ਆਪਾਂ ਦੋ ਚਮਚ ਵੇਸਣ, ਚ ਪਾ ਦਾਂਗੇ ਜੀਰਾ ਪਾਊਡਰ, ਨਮਕ ਪਾਵਾਂਗੇ ਆਪਾਂ ਥੋੜਾ ਜਿਹਾ, ਥੋੜ੍ਹੀਆਂ ਪਾ ਦਾਂਗੇ ਪੀਸੀਆਂ ਲਾਲ ਮਿਰਚਾਂ, ਇਹ ਪਾ ਦਾਂਗੇ ਆਪਾਂ ਹਲਦੀ, ਇੱਕ ਚਮਚ ਦੇ ਹਿਸਾਬ ਨਾਲ ਪਾ ਦਾਂਗੇ ਸਰੋਂ ਦਾ ਤੇਲ। ਹੁਣ ਗੋਭੀ ਦੇ ਵਿੱਚ ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਹੱਥ ਦੇ ਨਾਲ ਹੀ ਕਰ ਦਿੰਦੇ ਹਾਂ ਕਿਉਂਕਿ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਇਸ ਤਰੀਕੇ ਨਾਲ ਆਪਾਂ ਸਬਜ਼ੀ ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈਗੀ। ਹਾਂਜੀ, ਸਾਰੇ ਮਸਾਲੇ ਆਪਾਂ ਗੋਭੀ ਦੇ ਵਿੱਚ ਹੁਣ ਚੰਗੀ ਤਰ੍ਹਾਂ ਮਿਕਸ ਕਰਤੇ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਹਾਂਜੀ, ਗੋਭੀ ਨੂੰ ਫਰਾਈ ਕਰਾਂਗੇ ਸਭ ਤੋਂ ਪਹਿਲਾਂ। ਤੇ ਫਰਾਈ ਕਰਨ ਵਾਸਤੇ ਕੜਾਹੀ ਨੂੰ ਆਪਾਂ ਗੈਸ ਤੇ ਰੱਖ ਲਿਆ। ਹੁਣ ਕੜਾਹੀ ਦੇ ਵਿੱਚ ਦੋ ਕੁ ਚਮਚ ਪਾ ਦਾਂਗੇ ਸਰੋਂ ਦਾ ਤੇਲ। ਤੇਲ ਗਰਮ ਹੋ ਗਿਆ, ਹੁਣ ਆਪਾਂ ਕੱਟੀ ਹੋਈ ਗੋਭੀ ਪਾ ਦਾਂਗੇ ਤੇ ਗੈਸ ਦੀ ਫਲੇਮ ਆਪਾਂ ਤੇਜ਼ ਹੀ ਰੱਖਾਂਗੇ। ਫੁੱਲ ਫਲੇਮ ਤੇ ਆਪਾਂ ਗੋਭੀ ਨੂੰ ਫਰਾਈ ਕਰਾਂਗੇ ਤੇ ਹਲਕੀ ਜਦੋਂ ਸੌਫਟ ਹੋ ਗਈ ਗੋਭੀ ਨੂੰ, ਉਦੋਂ ਤੱਕ ਆਪਾਂ ਗੋਭੀ ਨੂੰ ਫਰਾਈ ਕਰਨਾ, ਜ਼ਿਆਦਾ ਨਹੀਂ ਆਪਾਂ ਗੋਭੀ ਨੂੰ ਪਕਾਉਣਾਗਾ। ਹਾਂਜੀ, ਗੋਭੀ ਨੂੰ ਆਪਾਂ ਫਰਾਈ ਕਰ ਲਿਆਗਾ। ਹਲਕਾ ਜਿਹਾ ਗੋਭੀ ਨੂੰ ਫਰਾਈ ਕੀਤਾ ਗਾ ਆਪਾਂ, ਜ਼ਿਆਦਾ ਨਹੀਂ ਸੌਫਟ ਕੀਤਾ ਗਾ। ਤੇ ਹੁਣ ਆਪਾਂ ਉਸੇ ਭਾਂਡੇ ਦੇ ਵਿੱਚ ਗੋਭੀ ਨੂੰ ਕੱਢ ਲੈਂਦੇ ਆ ਜਿਹੜੇ ਭਾਂਡੇ ਦੇ ਵਿੱਚ ਆਪਾਂ ਮਸਾਲੇ ਮਿਕਸ ਕੀਤੇ ਸੀ ਗੋਭੀ ਦੇ ਵਿੱਚ। ਹਾਂਜੀ, ਇਸੇ ਕੜਾਈ ਦੇ ਵਿੱਚ ਦੋ ਕੁ ਚਮਚ ਹੋਰ ਪਾ ਦਿੰਦੇ ਆ ਸਰੋਂ ਦਾ ਤੇਲ। ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ। ਜੀਰਾ ਥੋੜਾ ਜਿਹਾ ਭੁੱਜ ਗਿਆ ਤੇ ਹੁਣ ਆਪਾਂ ਦੋ ਹਰੀਆਂ ਮਿਰਚਾਂ, ਅਦਰਕ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਦਾਂਗੇ। ਅਦਰਕ ਤੇ ਹਰੀਆਂ ਮਿਰਚਾਂ ਨੂੰ ਆਪਾਂ ਹੁਣ ਭੁੰਨ ਲਿਆ ਗਾ। ਦੋ ਪਿਆਜ਼ ਬਰੀਕ ਕੱਟੇ ਹੋਏ ਇਹ ਪਾ ਦਾਂਗੇ ਤੇ ਪਿਆਜ਼ ਨੂੰ ਵੀ ਆਪਾਂ ਹੁਣ ਹਲਕਾ ਜਿਹਾ ਭੁੰਨ ਲਾਂਗੇ। ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਿਆ ਗਾ। ਇੱਕ ਟਮਾਟਰ ਬਰੀਕ ਕੱਟਿਆ ਹੋਇਆ ਇਹ ਪਾ ਦਾਂਗੇ। ਤੇ ਹੁਣ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਮਸਾਲੇ ਵੀ ਕੋਈ ਜ਼ਿਆਦਾ ਆਪਾਂ ਨਾਰਮਲੀ ਮਸਾਲੇ ਪਾਉਣੇ, ਕੋਈ ਜ਼ਿਆਦਾ ਆਪਾਂ ਹੋਰ ਨਹੀਂ ਮਸਾਲੇ ਪਾਉਣੇ, ਸਿਰਫ ਜਿਹੜੇ ਆਪਾਂ ਰੋਜ਼ਾਨਾ ਵਾਸਤੇ ਮਸਾਲੇ ਵਰਤਦੇ ਹਾਂ ਉਹੀ ਆਪਾਂ ਮਸਾਲੇ ਪਾ ਕੇ ਸਬਜ਼ੀ ਬਣਾਵਾਂਗੇ। ਹੁਣ ਆਪਾਂ ਮਸਾਲੇ ਐਡ ਕਰਾਂਗੇ ਤੇ ਇੱਕ ਵਾਰੀ ਆਪਾਂ ਗੈਸ ਥੋੜਾ ਜਿਹਾ ਸਲੋ ਕਰਤਾ ਗਾ ਤੇ ਨਮਕ ਪਾ ਦਾਂਗੇ ਸਵਾਦ ਅਨੁਸਾਰ, ਚਮਚ ਪਾ ਦਾਂਗੇ ਹਲਦੀ ਦਾ ਤੇ ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ। ਇਹਦੇ ਵਿੱਚ ਸਾਰੇ ਮਸਾਲੇ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਗੈਸ ਨੂੰ ਆਪਾਂ ਥੋੜਾ ਜਿਹਾ ਹੁਣ ਤੇਜ਼ ਕਰ ਲਾਂਗੇ।
ਮਸਾਲਿਆਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਹੁਣ ਸੇਕ ਲਵਾ ਲਿਆ ਗਾ। ਤੇ ਹੁਣ ਇੱਥੇ ਪਾ ਦਾਂਗੇ ਆਪਾਂ ਦੋ ਚਮਚ ਦਹੀਂ ਦੇ। ਦਹੀਂ ਆਪਾਂ ਫਰੈਸ਼ ਲਿਆ ਹੋਇਆ ਤੇ ਦਹੀਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਦਾਂਗੇ। ਦਹੀਂ ਦੀ ਥਾਂ ਤੇ ਤੁਸੀਂ ਮਲਾਈ ਵੀ ਪਾ ਸਕਦੇ ਆ, ਦਹੀਂ ਵੀ ਪਾ ਸਕਦੇ ਹੋ। ਦਹੀਂ ਪਾ ਕੇ ਦੋ ਕੁ ਮਿੰਟ ਵਾਸਤੇ ਆਪਾਂ ਇਹਨੂੰ ਭੁੰਨ ਲਾਂਗੇ। ਦਹੀਂ ਪਾ ਕੇ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਿਆ ਗਾ ਤੇ ਹੁਣ ਇੱਥੇ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ। ਜਿੰਨੀ ਕੁ ਗਰੇਵੀ ਰੱਖਣੀ ਉਸ ਹਿਸਾਬ ਨਾਲ ਆਪਾਂ ਪਾਣੀ ਪਾ ਦਾਂਗੇ। ਮੈਂ ਅੱਧਾ ਕੁ ਗਲਾਸ ਪਾਣੀ ਦਾ ਪਾਇਆ ਗਾ। ਇਹ ਗਲਾਸ ਥੋੜ੍ਹਾ ਜਿਹਾ ਵੱਡਾ ਸੀਗਾ, ਐਡਾ ਗਲਾਸ ਸੀ, ਇਹ ਆਪਾਂ ਅੱਧਾ ਪਾਇਆ ਗਾ। ਜੇ ਛੋਟਾ ਤਾਂ ਤੁਸੀਂ ਇੱਕ ਵੀ ਪਾ ਸਕਦੇ, ਬਾਕੀ ਸੇ ਤੁਸੀਂ ਜਿੰਨੀ ਕੁ ਗਰੇਵੀ ਰੱਖਣੀ ਉਸੇ ਹਿਸਾਬ ਨਾਲ ਪਾਣੀ ਪਾ ਲੈਣਾ ਹੈਗਾ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ ਉਬਾਲ ਆਉਣ ਤੱਕ ਵੇਟ ਕਰਾਂਗੇ। ਤੇ ਹੁਣ ਹਾਂਜੀ, ਤੁਸੀਂ ਦੇਖ ਸਕਦੇ ਹੋ ਗਰੇਵੀ ਨੂੰ ਹਲਕਾ ਜਿਹਾ ਉਬਾਲ ਆ ਗਿਆ ਤੇ ਹੁਣ ਆਪਣੀ ਗੋਭੀ ਪਾ ਦਾਂਗੇ ਫਰਾਈ ਕੀਤੀ ਹੋਈ। ਹੁਣ ਗਰੇਵੀ ਦੇ ਵਿੱਚ ਗੋਭੀ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਤੇ ਗੈਸ ਨਾ ਜ਼ਿਆਦਾ ਤੇਜ਼ ਤੇ ਨਾ ਹੀ ਜ਼ਿਆਦਾ ਸਲੋ, ਤੇ ਪੰਜ ਸੱਤ ਮਿੰਟ ਵਾਸਤੇ ਆਪਾਂ ਗੋਭੀ ਨੂੰ ਸੇਕ ਲਵਾ ਲਾਂਗੇ ਢੱਕ ਕੇ। ਹਾਂਜੀ, ਗੋਭੀ ਦੀ ਸਬਜ਼ੀ ਰੱਖੀ ਨੂੰ ਪੰਜ ਕੁ ਮਿੰਟ ਆਪਾਂ ਸੇਕ ਲਵਾ ਲਿਆ ਗਾ। ਤੁਸੀਂ ਦੇਖ ਸਕਦੇ ਹੋ ਗੋਭੀ ਆਪਣੀ ਵਧੀਆ ਬਣੀ ਜਾਂਦੀ ਆ। ਤੇ ਹੁਣ ਇੱਥੇ ਆਪਾਂ ਪਾ ਦਾਂਗੇ ਅੱਧਾ ਚਮਚ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ। ਹੁਣ ਧਨੀਏ ਨੂੰ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਆਪਾਂ ਗੋਭੀ ਦੇ ਵਿੱਚ ਮਿਕਸ ਕਰ ਦਾਂਗੇ। ਦੋ ਕੁ ਮਿੰਟ ਆਪਾਂ ਸੇਕ ਹੋਰ ਲਵਾ ਲੈਂਦੇ ਹਾਂ। ਮਿੰਟ ਸਬਜ਼ੀ ਨੂੰ ਆਪਾਂ ਹੋਰ ਸੇਕ ਲਵਾ ਲਿਆ। ਇੱਕ ਵਾਰੀ ਆਪਾਂ ਕੜਛੀ ਮਾਰ ਦਿੰਦੇ ਹਾਂ ਸਬਜ਼ੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਕੇ ਤਿਆਰ ਆ। ਇੰਨੀ ਕੁ ਗਰੇਵੀ ਆਪਾਂ ਰੱਖਣੀ ਸੀ। ਤੇ ਜੇ ਤੁਸੀਂ ਇਹ ਗੋਭੀ ਗੋਭੀ ਦੀ ਸਬਜ਼ੀ ਸੁੱਕੀ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਬਿਨਾਂ ਗਰੇਵੀ ਤੋਂ ਸੁੱਕੀ ਸਬਜ਼ੀ ਬਣਾ ਕੇ ਖਾ ਸਕਦੇ ਹੋ। ਜੇ ਤੁਸੀਂ ਗਰੇਵੀ ਵਾਲੀ ਬਣਾਉਣੀ ਆ ਤਾਂ ਤੁਸੀਂ ਇਸ ਤਰ੍ਹਾਂ ਗਰੇਵੀ ਵਾਲੀ ਵੀ ਬਣਾ ਸਕਦੇ ਹੋ। ਇਸ ਤਰੀਕੇ ਨਾਲ ਗਰੇਵੀ ਵਾਲੀ ਸਬਜ਼ੀ ਵੀ ਸਵਾਦ ਬਣਦੀ ਹੈ ਤੇ ਸੁੱਕੀ ਵੀ ਸਵਾਦ ਬਣਦੀ ਹੈ। ਉਹ ਤੁਹਾਡੀ ਚੁਆਇਸ ਵੀ ਤੁਸੀਂ ਸੁੱਕੀ ਖਾਣੀ ਆ ਜਾਂ ਗਰੇਵੀ ਵਾਲੀ ਖਾਣੀ ਆ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਸਬਜ਼ੀ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਕਿੰਨੀ ਵਧੀਆ ਸਬਜ਼ੀ ਬਣੀ ਆ ਗਰੇਵੀ ਵਾਲੀ। ਸਬਜ਼ੀ ਦੇ ਉੱਪਰ ਸਜਾਵਟ ਵਾਸਤੇ ਪਾ ਦਾਂਗੇ ਆਪਾਂ ਦਹੀਂ, ਕਿਉਂਕਿ ਦੇਖਣ 'ਚ ਵੀ ਵਧੀਆ ਲੱਗਦੀ ਆ ਤੇ ਖਾਣ 'ਚ ਵੀ ਵਧੀਆ ਲੱਗਦੀ ਆ। ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਸਬਜ਼ੀ। ਜੇਕਰ ਤੁਹਾਨੂੰ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।